ਅੱਜ ਤੁਹਾਨੂੰ ਬਹੁਤ ਹੀ ਵਧੀਆ ਇੱਕ ਨੁਕਤਾ ਦੱਸਣ ਲੱਗੇ ਆ, ਜਿਨ੍ਹਾਂ ਦੀ ਨਿਗਾਹ ਕਮਜ਼ੋਰ ਆ ਤੇ ਜਿਹੜੇ ਬੱਚਿਆਂ ਦੀ ਹਾਈਟ ਬਹੁਤ ਛੋਟੀ ਆ, ਬੜੀ ਤੇਜ਼ੀ ਦੇ ਨਾਲ ਉਹਨਾਂ ਦੀ ਹਾਈਟ ਨੂੰ ਵਧਾਉਣ ਵਾਸਤੇ ਤੁਹਾਨੂੰ ਅੱਜ ਅਸੀਂ ਨੁਕਤਾ ਦੱਸਦੇ ਆ। ਧਿਆਨ ਨਾਲ ਸੁਣੋ ਤੇ ਅੱਗੇ ਸ਼ੇਅਰ ਕਰ ਦਿਓ ਤੇ ਲਿਖ ਲੈਣਾ। ਤੇ ਤੁਸੀਂ 40 ਦਿਨ ਖਾ ਕੇ ਆਪਣੀ ਹਾਈਟ ਚੈੱਕ ਕਰ ਲਿਓ। ਤੁਸੀਂ ਸੋਚੋਗੇ ਕਿ ਇੰਨੀ ਤੇਜ਼ੀ ਦੇ ਨਾਲ ਇਹ ਕਿਹੜੀ ਚੀਜ਼ ਆ ਜਿਹੜੀ ਸਾਡੇ ਬੱਚਿਆਂ ਦੀ ਹਾਈਟ ਨੂੰ 6 ਫੁੱਟ ਤੱਕ ਲੈ ਜਾਂਦੀ ਹੈ। ਤੇ ਧਿਆਨ ਰੱਖੋ, 50 ਗ੍ਰਾਮ ਚਿੱਟੇ ਤਿਲ ਲੈ ਲਵੋ ਤੇ 100 ਗ੍ਰਾਮ ਬਦਾਮ ਲੈ ਲਵੋ, 100 ਗ੍ਰਾਮ ਤੁਸੀਂ ਧਾਗੇ ਵਾਲੀ ਮਿਸਰੀ ਲੈ ਲਵੋ, 100 ਗ੍ਰਾਮ ਸੌਂਫ ਲੈ ਲਵੋ ਤੇ 200 ਗ੍ਰਾਮ ਤੁਸੀਂ ਜਿਹੜੇ ਫੁੱਲ ਮਖਾਣੇ ਹੁੰਦੇ ਆ ਨਾ, ਉਹ ਲੈ ਲਵੋ ਤੇ 20 ਗ੍ਰਾਮ ਕਾਲੀ ਮਿਰਚ ਲੈ ਲਵੋ ਤੇ 10 ਗ੍ਰਾਮ ਛੋਟੀ ਇਲਾਇਚੀ ਲੈ ਲਵੋ। ਇਹ ਸਾਰੀਆਂ ਚੀਜ਼ਾਂ ਨੂੰ ਪਾਊਡਰ ਬਣਾ ਕੇ ਤੇ ਪੰਜ ਪਾਠ ਚੌਪਈ ਸਾਹਿਬ ਦੇ ਕਰਕੇ ਤੇ ਸ਼ੁਰੂ ਕਰ ਦਿਓ। ਗਾਂ ਦੇ ਦੁੱਧ ਨਾਲ ਲੈਣਾ, ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ। ਤੇ ਫਿਰ 40 ਦਿਨਾਂ ਬਾਅਦ ਆਪਣੀ ਹਾਈਟ ਚੈੱਕ ਕਰ ਲਿਓ ਕਿ ਫਿਰ ਕਿੰਨੀ ਬਣਦੀ ਆ। ਧਿਆਨ ਰੱਖੋ, ਸ਼ੇਅਰ ਕਰ ਦਿਓ। ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਆ 9888206575 ਤੇ।